ਅਸੀਂ ਸਿੱਧੇ ਸਾਦੇ ਵਿੰਗ ਵੱਲ ਨਹੀਂ ਆਉਂਦੇ, ਬਸ ਸਬਰ ਐ ਸਾਡਾ, ਰੌਲਾ ਨਹੀਂ ਪਾਉਂਦੇ। ਕਰਮਾਂ ਦੇ ਰੋਣੇ ਤੈਨੂੰ ਸਮਝ ਨਹੀਂ ਆਉਣੇ, ਜੋ ਬੀਜਿਆ ਹੈ ਤੂੰ ਉਹੀ ਪਾਵੇਂਗੀ ਨੀ। ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਬਦੀਆਂ, ਮੈਥੋਂ ਲਿਖ ਕੇ ਲੈ ਲੈ, ਪਛਤਾਏਂਗੀ ਨੀ। ਜੋ ਫਕਰਾਂ ਨਾਲ ਤੂੰ ਹਾਏ ਕਰੀਆਂ ਬਦੀਆਂ, ਮੈਥੋਂ ਲਿਖ ਕੇ ਲੈ ਲੈ, ਪਛਤਾਏਂਗੀ ਨੀ।
ਹੋ ਯਾਰ ਐਨਾ ਵੀ ਨੀ ਮਾੜਾ ਤੇਰਾ ਸੋਹਣੀਏ, ਹੋ ਯਾਰ ਐਨਾ ਵੀ ਨੀ ਮਾੜਾ ਤੇਰਾ ਸੋਹਣੀਏ, ਨੀ ਜਿੰਨਾ ਮੈਨੂੰ ਲੋਕ ਦੱਸਦੇ। ਹੋ ਕੀਤੀ ਮਿਹਨਤ ਨੂੰ ਫਲ ਵੇਖ ਲੱਗਿਆ, ਸ਼ਰੀਕ ਸਾਲੇ ਰਹਿੰਦੇ ਮੱਚਦੇ। ਹੋ ਟੋਰ ਬਾਪੂ ਦੀ ਮੈਂ ਪਿੰਡ 'ਚ ਬਣਾਉਣੀ ਐ, ਹੋ ਟੋਰ ਬਾਪੂ ਦੀ ਮੈਂ ਪਿੰਡ 'ਚ ਬਣਾਉਣੀ ਐ, ਤੂੰ ਰੱਬ ਨੂੰ ਮਨਾ ਲੈਣ ਦੇ। ਹੋ ਤੈਨੂੰ ਲੈ ਜੂੰਗਾ ਵਿਆਹ ਕੇ ਰੀਝ, ਤੈਨੂੰ ਲੈ ਜੂੰਗਾ ਵਿਆਹ ਕੇ ਰੀਝ ਦਿਲ ਦੀ ਪੁਗਾ ਕੇ, ਕੇਰਾਂ ਟੀਵੀ ਉੱਤੇ ਗੀਤ ਮੇਰਾ ਆ ਲੈਣ ਦੇ। ਹੋ ਤੈਨੂੰ ਲੈ ਜੂੰਗਾ। ਹੋ ਜਿਹੜੇ ਲੰਘਦੇ ਆ ਮਾਰ ਮਾਰ ਤਾਨੇ, ਉਹ ਸਾਰੇ ਫੋਟੋਆਂ ਕਰਾਉਣਗੇ। ਹੋ ਗੁੱਡੀ ਚੜ੍ਹੀ ਜਦੋਂ ਤੇਰੇ ਵਾਲੇ ਯਾਰ ਦੀ ਨੀ, ਵੀਰਾ ਵੀਰਾ ਕਹਿ ਬੁਲਾਉਣਗੇ। ਉਹ ਹਜੇ ਜਾਂਦਾ ਆ ਹਾਲਾਤਾਂ ਨਾਲ ਲੜਿਆ, ਉਹ ਹਜੇ ਜਾਂਦਾ ਆ ਹਾਲਾਤਾਂ ਨਾਲ ਲੜਿਆ, ਤੂੰ ਚਰਚੇ 'ਚ ਆ ਲੈਣ ਦੇ। ਹੋ ਤੈਨੂੰ ਲੈ ਜੂੰਗਾ ਵਿਆਹ ਕੇ ਰੀਝ ਦਿਲ ਦੀ ਪੁਗਾ ਕੇ, ਕੇਰਾਂ ਟੀਵੀ ਉੱਤੇ ਗੀਤ ਮੇਰਾ ਆ ਲੈਣ ਦੇ।
ਓ ਹੁਣ ਨਹੀਂ ਓ ਤੇਰਿਆਂ ਦਿਲਾਸਿਆਂ ਦੀ ਲੋੜ, ਆ ਗਿਆ ਏ ਹੁਣ ਸਾਡੀ ਮੌਤ ਵਾਲਾ ਮੋੜ। ਓ ਹੁਣ ਨਹੀਂ ਓ ਤੇਰਿਆਂ ਦਿਲਾਸਿਆਂ ਦੀ ਲੋੜ, ਆ ਗਿਆ ਏ ਹੁਣ ਸਾਡੀ ਮੌਤ ਵਾਲਾ ਮੋੜ। ਅਸੀਂ ਮਰੇ ਤਾਂ ਪਏ ਸੀ ਪਹਿਲਾਂ ਸੱਜਣਾ, ਹਾਏ। ਅਸੀਂ ਮਰੇ ਤਾਂ ਪਏ ਸੀ ਪਹਿਲਾਂ ਸੱਜਣਾ, ਹਾਏ ਬਸ ਸਾਡਾ ਸਾਹ ਹੀ ਨਹੀਂ ਰੁਕਿਆ। ਚੋਟਾਂ ਦਿਲ ਉੱਤੇ ਲੱਗੀਆਂ ਨੇ ਗਹਿਰੀਆਂ ਵੇ, ਕਦੇ ਸਾਡਾ ਹਾਲ ਵੀ ਨਹੀਂ ਪੁੱਛਿਆ। ਚੋਟਾਂ ਦਿਲ ਉੱਤੇ ਲੱਗੀਆਂ ਨੇ ਗਹਿਰੀਆਂ ਵੇ, ਕਦੇ ਸਾਡਾ ਹਾਲ ਵੀ ਨਹੀਂ ਪੁੱਛਿਆ।
ਨੋਹਾਂ ਦੀ ਦੱਸਾਂ ਮੇਰੇ ਉੱਤੇ ਲਾਤੇ, ਨਿੱਕੀ ਉਮਰੇ ਹੀ ਮੇਰੇ ਵੱਡੇ ਸ਼ੌਂਕ ਤੂੰ ਪੁਗਾਤੇ। ਤੂੰ ਨੰਗੇ ਪੈਰਾਂ ਨਾਲ ਲੰਘਾਤੀ ਸਾਰੀ ਉਮਰ ਵੱਟਾਂ ਤੇ, ਮੇਰੇ ਕਰਕੇ ਕਮਾਈਆਂ ਹੱਥ ਜਹਾਜ਼ਾਂ ਨੂੰ ਪਵਾਤੇ। ਬਾਪੂ ਮੰਗਦਾ ਰਿਟਾਇਰਮੈਂਟ ਫੋਰਡ ਜੋ ਪੁਰਾਣਾ, ਮੈਂ ਲੈ ਦੂੰ ਹੋਲੈਂਡ ਭਾਵੇਂ ਗੱਡੇ ਜੁੜ ਜਾਣ। ਮੈਂ ਰੋਂਦੇ ਛੱਡ ਮਾਪੇ ਘਰੋਂ ਬਾਹਰ ਸੀ ਨੀ ਆਇਆ, ਦੱਸ ਬਿਨਾਂ ਕਾਮਯਾਬੀ ਫਿਰ ਕਿੱਦਾਂ ਮੁੜ ਜਾਂ। ਮੈਂ ਰੋਂਦੇ ਛੱਡ ਮਾਪੇ ਘਰੋਂ ਬਾਹਰ ਸੀ ਨੀ ਆਇਆ, ਦੱਸ ਬਿਨਾਂ ਕਾਮਯਾਬੀ ਫਿਰ ਕਿੱਦਾਂ ਮੁੜ ਜਾਂ।
ਹੋ ਕੋਈ ਉੱਡਦਾ ਕਾਂ ਜਾਂਦਾ, ਹੋ ਸੱਜਣ ਮੁਕਾ ਜਾਂਦੇ, ਤੇ ਲਗ ਮੌਤ ਦਾ ਨਾਂ ਜਾਂਦਾ। ਹੋ ਕੈਸੀ ਇਹ ਦੁਨੀਆ, ਕੋਈ ਹੱਲ ਹੀ ਨਹੀਂ।
ਸਰ ਨੇ ਕਿਹਾ।
ਅੱਜ ਵੀ ਤੂੰ ਆਇਆ ਨਾ, ਤੂੰ ਆਉਣਾ ਕੱਲ੍ਹ ਵੀ ਨਹੀਂ। ਹੋ ਚਿੱਠੀਆਂ ਵੀ ਪਾਈਆਂ ਮੈਂ, ਤੂੰ ਤਾਂ ਪੜ੍ਹੀਆਂ ਹੀ ਨਹੀਂ। ਕਾਹਦਾ ਇਹ ਮਿਲਣਾ ਜੇ ਗੱਲਾਂ ਕਰੀਆਂ ਹੀ ਨਹੀਂ। ਹੋ ਸੋਚ ਸੋਚ ਦਿਨ ਮੁੱਕ ਜਾਂਦੇ ਵੇ, ਤੇਰੇ ਲਾਰੇ ਨਹੀਂ ਮੁੱਕਦੇ। ਹੋ ਲੱਖ ਮਨਾ ਲਿਆ ਦਿਲ ਨੂੰ ਵੇ, ਨੀ ਤੇਰੇ ਹੰਝੂ ਨਹੀਂ ਮੁੱਕਦੇ। ਵੇ ਹੁਣ ਮੇਰੀ ਜਾਨ ਤੇ ਬਹਿ ਗਈ ਆ। ਬਾਕੀ ਤੁਹਾਨੂੰ ਪਤਾ ਹੀ ਆ।
ਕਹਿੰਦਾ ਕੋਈ ਲਾਲਚ ਨਹੀਂ ਸੀ, ਬਸ ਸ਼ੌਂਕ ਹੀ ਵੱਡੇ ਸੀ। ਕਹਿੰਦਾ ਕੋਈ ਲਾਲਚ ਨਹੀਂ ਸੀ, ਬਸ ਸ਼ੌਂਕ ਹੀ ਵੱਡੇ ਸੀ। ਸਭ ਆਪ ਪੂਰੇ ਕਰਨੇ ਤਾਂ ਹੀ ਤਾਂ ਘਰ ਛੱਡੇ ਸੀ। ਕਹਿੰਦਾ ਤੂੰ ਤਾਂ ਤਿਤਲੀਆਂ ਵਰਗੀ ਐ, ਕਹਿੰਦਾ ਤੂੰ ਤਾਂ ਤਿਤਲੀਆਂ ਵਰਗੀ ਐ, ਮੇਰੀ ਕਾਹਦੀ ਜੂਨ ਆ? ਮੈਥੋਂ ਤਾਂ ਤੈਨੂੰ ਭੁੱਲ ਨਹੀਂ ਹੁੰਦਾ, ਤੇਰੇ ਚ ਮੂੰਹ ਆਉਣ ਵਾਲਾ ਵੱਖਰਾ ਜਨੂਨ ਆ। ਬਹੁਤ ਬਹੁਤ ਤਾੜੀ ਮਾਰ।
ਜਿਹੜੇ ਜਿਹੜੇ ਆਪਦੀ ਮਾਂ ਨੂੰ ਪਿਆਰ ਕਰਦੇ, ਤਾੜੀ ਮਾਰੋ। ਕੀ ਲਿਖਿਆ ਕਿ ਕੀ ਕਹਿੰਦਾ? ਕਹਿੰਦਾ ਰੱਬ ਵਰਗੀ ਲੱਗਦੀ ਐ, ਰੱਬ ਵਰਗੀ ਲੱਗਦੀ ਐ, ਥੋੜ੍ਹੀ ਸ਼ਕਲੋਂ ਭੋਲੀ ਐ, ਮੈਨੂੰ ਖੁਸ਼ੀਆਂ ਦਿੰਦੀ ਰੱਜ ਕੇ, ਕੋਈ ਹੋਰ ਨਹੀਂ, ਉਹ ਮੇਰੀ ਮਾਂ ਦੀ ਝੋਲੀ ਐ।
ਨਾਲ ਦਾਬੇ ਜਿਹੇ ਨੀ ਪਏ, ਸੂਤ ਬਿੱਲੋ ਸਾਹ ਵੀ ਦਿੰਨੇ ਆ। ਐਵੇਂ ਜੱਟ ਨਾ ਨੀ ਫਿਜ ਨੱਪੀ ਫਿਰਦਾ ਨੀ, ਮੌਕੇ ਤੇ ਚਲਾ ਵੀ ਦਿੰਨੇ ਆ। ਹੋ ਅੱਜ ਤੱਕ ਕਦੇ ਪਹਿਲ ਵਿੱਚ ਮਾਰੇ ਨੀ, ਅੱਜ ਤੱਕ ਕਦੇ ਪਹਿਲ ਵਿੱਚ ਮਾਰੇ ਨੀ, ਹਾਂ ਸੱਚੀ ਸਮਝ ਆਏ ਬੜੇ ਨੇ।
ਕੱਲੇ ਬਾਲ ਨੀ ਵਧਾਏ ਜਾਨੇ ਮੇਰੀਏ, ਮੈਂ ਬੰਦੇ ਵੀ ਵਧਾਏ ਬੜੇ ਨੇ। ਉਹ ਕੱਲੇ ਬਾਲ ਨੀ ਵਧਾਏ ਜਾਨੇ ਮੇਰੀਏ, ਮੈਂ ਬੰਦੇ ਵੀ ਵਧਾਏ ਬੜੇ ਨੇ। ਹੋ ਬਾਕੀ ਸਭ ਕੁਝ ਸਿਮਰ ਨੇ ਕਰਿਆ, ਹਾਂ ਇੱਕ ਕੰਮ ਪੱਕਾ ਕੀਤਾ ਨੀ। ਝੂਠਾ ਪਿਆਰ ਦਾ ਡਰਾਮਾ ਕਰ ਕੁੜੀ ਨਾ ਕਿਤੇ ਵੀ ਕਦੇ ਧੱਕਾ ਕੀਤਾ ਨੀ। ਹੋ ਬਾਕੀ ਸਭ ਕੁਝ ਸਿਮਰ ਨੇ ਕਰਿਆ, ਹਾਂ ਇੱਕ ਕੰਮ ਪੱਕਾ ਕੀਤਾ ਨੀ। ਝੂਠਾ ਪਿਆਰ ਦਾ ਡਰਾਮਾ ਕਰ ਕੁੜੀ ਨਾ ਕਿਤੇ ਵੀ ਕਦੇ ਧੱਕਾ ਕੀਤਾ ਨੀ। ਉਹ ਸੂਟਾ ਲਾਇਆ ਨੀ ਨਾ ਪੁੱਤ ਕੋਈ ਖਰਾਬ ਕੀਤਾ, ਸੂਟਾ ਲਾਇਆ ਨੀ ਨਾ ਪੁੱਤ ਕੋਈ ਖਰਾਬ ਕੀਤਾ। ਹੋ ਕੁੱਟ ਕੇ ਹਟਾਏ ਬੜੇ ਨੇ। ਕੱਲੇ ਬਾਲ ਨੀ ਵਧਾਏ ਜਾਨੇ ਮੇਰੀਏ, ਮੈਂ ਬੰਦੇ ਵੀ ਵਧਾਏ ਬੜੇ ਨੇ। ਹੋ ਮਤਲਬ ਖੋਰੀ ਦੁਨੀਆ, ਕਿਤੇ ਤੂੰ ਵੀ ਨਾ ਨੀ ਗਿਣਤੀ ਚ ਆ ਜਵੀਂ। ਹੋ ਗੋਰੇ ਚਿੱਟੇ ਰੰਗ ਵਾਲੀਏ, ਮੇਰੇ ਚਾਵਾਂ ਨੂੰ ਨਜ਼ਰ ਨਾ ਤੂੰ ਲਾ ਜਵੀਂ। ਨੀ ਤੂੰ ਰੰਗ ਨਾ ਵਟਾ ਜੀਂ ਕਿਧਰੇ, ਮੇਰਾ ਸਾਂਵਲਾ ਜਿਹਾ ਰੰਗ ਦੇਖ ਕੇ। ਦੇਖੀਂ ਹੱਥ ਨਾ ਸੜਾ ਜੀਂ ਮਿੱਠੀਏ, ਹੱਥ ਗੱਭਰੂ ਦਾ ਤੰਗ ਦੇਖ ਕੇ। ਦੇਖੀਂ ਹੱਥ ਨਾ ਸੜਾ ਜੀਂ ਮਿੱਠੀਏ, ਹੱਥ ਗੱਭਰੂ ਦਾ ਤੰਗ ਦੇਖ ਕੇ।
ਉਹ ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਉਹ ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ। ਹਾਂ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਦੇਖੋ।
ਪਲ ਜੁਦਾਈਆਂ ਪੈ ਗਈਆਂ ਤੇ ਕੀ ਹੋਇਆ, ਦਿਲ ਦੀਆਂ ਦਿਲ ਵਿੱਚ ਰਹਿ ਗਈਆਂ ਤੇ ਕੀ ਹੋਇਆ। ਉਹ ਵੀ ਤਾਂ ਪਛਤਾਉਂਦੀ ਹੋਣੀ, ਬੁੱਕ ਬੁੱਕ ਨੀਰ ਵਹਾਉਂਦੀ ਹੋਣੀ। ਉਹ ਵੀ ਤਾਂ ਪਛਤਾਉਂਦੀ ਹੋਣੀ, ਬੁੱਕ ਬੁੱਕ ਨੀਰ ਵਹਾਉਂਦੀ ਹੋਣੀ। ਇਹ ਨਹੀਂ ਕਿ ਉਸ ਦੇ ਦਿਲ ਵਿੱਚ ਮਗਰੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਥੋੜਾ ਸਾਹ ਲੈ ਲਾਂ।
ਜੇ ਗਲਤੀ ਗੁਲਤੀ ਹੋ ਗਈ, ਕੋਈ ਗੱਲ ਨਹੀਂ, ਹੱਸ ਵੀ ਪਿਓ। ਵਾਹਿਗੁਰੂ। ਓ ਯਾਰੋ, ਗੱਲਬਾਤ ਸੱਚੀ ਮੈਂ ਸੁਣਾਉਣ ਲੱਗਿਆ, ਪੂਰਾ ਲਾ ਕੇ ਹਿਸਾਬ ਪੱਕਾ ਹੱਲ ਕੱਢਿਆ। ਓ ਯਾਰੋ, ਗੱਲਬਾਤ ਸੱਚੀ ਮੈਂ ਸੁਣਾਉਣ ਲੱਗਿਆ, ਪੂਰਾ ਲਾ ਕੇ ਹਿਸਾਬ ਪੱਕਾ ਹੱਲ ਕੱਢਿਆ। ਜੇ ਕਿਤੇ ਮੁੰਡੇ ਛੱਡ ਦੇਣ ਆਸ਼ਕੀ, ਜੇ ਕਿਤੇ ਮੁੰਡੇ ਛੱਡ ਦੇਣ ਆਸ਼ਕੀ, ਮੰਗਦੀਆਂ ਫਿਰਨਗੀਆਂ ਛੱਲੇ ਮੁੰਦੀਆਂ। ਮੰਨਿਆ ਏ ਹੁਸਨ ਦੀਆਂ ਨੇ ਸੋਹਣੀਆਂ, ਪਰ ਸਾਡੇ ਯਾਰਾਂ ਤੋਂ ਨੇ ਥੱਲੇ ਕੁੜੀਆਂ। ਮੰਨਿਆ ਏ ਥੱਲੇ ਕੁੜੀਆਂ। ਉਹ 250 ਵਾਲੀ ਜੀਨਾਂ ਪਾ ਕੇ ਹਵਾ ਨੇ ਦਿਖਾਉਂਦੀਆਂ। ਉਹ ਬਾਈ, ਉਦੋਂ 250 ਦੀ ਆਉਂਦੀ, ਬਹੁਤ ਟਾਈਮ ਪਹਿਲਾਂ। ਸੁਣੋ, ਸੁਣੋ, ਸੁਣੋ। ਉੱਪਰੋਂ ਹੀ ਬਸ ਇਹ ਫੁੱਲ ਲੱਗਦੀਆਂ, ਵਿੱਚੋਂ ਤਲਵਾਰਾਂ ਛੁਰੀਆਂ। ਮੰਨਿਆ ਏ ਹੁਸਨ ਦੀਆਂ ਨੇ ਸੋਹਣੀਆਂ, ਪਰ ਸਾਡੇ ਯਾਰਾਂ ਤੋਂ ਨੇ ਥੱਲੇ ਕੁੜੀਆਂ। ਓਏ ਐਂਡਲੀ ਲਾਈਨ ਦੋ ਕੱਟਣ ਲੱਗਿਆ ਮੈਂ। ਉਹ ਭਾਮੀਆਂ ਵਾਲੇ ਦੀ ਤੁਸੀਂ ਗੱਲ, ਭਾਮੀਆਂ ਵਾਲੇ ਦੀ ਤੁਸੀਂ ਗੱਲ ਮੰਨ, ਮਤਲਬ ਥੋੜਾ ਜਿਹਾ ਹੋ ਗਿਆ ਨਾ। ਭਾਮੀਆਂ ਵਾਲੇ ਦੀ ਤੁਸੀਂ ਗੱਲ ਮੰਨ ਲਓ, ਜਿੰਨਾ ਹੋ ਸਕੇ ਰੱਖੋ ਇਹਨਾਂ ਕੋਲੋਂ ਦੂਰੀਆਂ। ਮੰਨਿਆ ਏ ਹੁਸਨ ਦੀਆਂ ਨੇ ਸੋਹਣੀਆਂ, ਪਰ ਸਾਡੇ ਯਾਰਾਂ ਤੋਂ ਨੇ ਥੱਲੇ ਕੁੜੀਆਂ।
ਹੋ ਸੁਣ ਮਾਣਕ ਦੀਆਂ ਕਲੀਆਂ, ਅਸੀਂ ਹੋਏ ਵੱਡੇ, ਓਏ ਅਸੀਂ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ। ਹੋ ਸਾਡੇ ਲਈ ਦੁਆਵਾਂ ਜਿਹੜੇ ਉਹ ਮੰਗਦੇ ਹੀ ਨੇ, ਹੋ ਜਿਉਂਦੇ ਰਹਿਣ ਉਹ ਸਾਨੂੰ ਹਾਂ ਚਾਹੁਣ ਵਾਲੇ। ਹੋ ਜੇ ਕਿਰਪਾ ਹੋ ਜੇ ਹਾਂ ਸਿਰ ਤੇ ਉਸ ਰੱਬ ਦੀ ਬਈ, ਹੋ ਢਹਿ ਜਾਂਦੇ ਨੇ ਆਪੇ ਹਾਂ ਢਾਉਣ ਵਾਲੇ। ਹੋ ਰੱਖ ਸਬਰ, ਮਿਹਨਤ ਦਾ ਮੁੱਲ ਪੈਣ ਵਾਲਾ, ਹੋ ਬੰਟੀਆ ਤੇਰੇ ਵੀ ਚੰਗੇ ਹਾਂ ਦਿਨ ਆਉਣ ਵਾਲੇ।
ਪਾ ਵੀ ਬੈਠੀਆਂ, ਗਵਾ ਵੀ ਬੈਠੀਆਂ, ਤੂੰ ਤਾਂ ਤੁਰ ਗਿਆ ਮੈਂ ਤਾਂ ਵੀ ਬੈਠੀਆਂ। ਉਹਦੇ ਤਰਲੇ ਮੈਂ ਸਾਰੇ ਕਰ ਲਏ, ਰੁੱਸ ਵੀ ਲਈ ਮਨਾ ਵੀ ਬੈਠੀਆਂ। ਵੇ ਰਾਤਾਂ ਦਾ ਕੀ ਐ ਲੰਘਾਉਂਦੀ ਰਹਿੰਦੀਆਂ, ਵੇ ਦੀਵੇ ਬਾਲ ਕੇ ਵਜਾਉਂਦੀ ਰਹਿੰਦੀਆਂ। ਵੇ ਤੇਰੇ ਮੰਗਦੇ ਵੇ ਕਾਲੇ ਰੰਗ ਦੇ, ਵੇ ਪਾਉਣੇ ਤਾਂ ਕੀ ਮੈਂ ਸਵਾਉਂਦੀ ਰਹਿੰਦੀਆਂ। ਵੇ ਸਾਰੇ ਸੂਟਾਂ 'ਚ ਹੈ ਤੇਰੀ ਖੁਸ਼ਬੂ, ਮੈਂ ਕਮੀ ਗਈ ਜਲਾ ਵੀ ਬੈਠੀਆਂ। ਪਾ ਵੀ ਬੈਠੀਆਂ, ਗਵਾ ਵੀ ਬੈਠੀਆਂ, ਤੂੰ ਤਾਂ ਤੁਰ ਗਿਆ ਮੈਂ ਤਾਂ ਵੀ ਬੈਠੀਆਂ।
ਮਿੱਟੀ ਨਾਲ ਮਿੱਟੀ ਉਹ ਕਮਾਈਆਂ ਕੀਤੀਆਂ, ਬੜੇ ਔਖੇ ਉਹ ਪੜ੍ਹਾਈਆਂ ਕੀਤੀਆਂ। ਛੱਡੀਆਂ ਸੀ ਮੈਂ ਵੀ ਡੋਰਾਂ ਉਸ ਰੱਬ ਤੇ, ਛੱਡੀਆਂ ਸੀ ਮੈਂ ਵੀ ਡੋਰਾਂ ਉਸ ਰੱਬ ਤੇ, ਜਿਹੜਾ ਝੋਕ ਸਾਰੇ ਜੱਗ ਲਈ ਖਿਲਾਰਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਕਈ
ਵਿਕਸ ਕੀ ਗੋਲੀ ਲੈ ਲਓ। ਕੰਮ।
ਲੋਕਾਂ ਦੇ ਬੁਲਟਾਂ ਨੂੰ ਦੇਖ ਸੀ ਜਾਂ ਪੂਰੇ ਕੀਤੇ, ਸਾਡੇ ਕੋਲ ਸਾਈਕਲ ਪੁਰਾਣਾ ਸੀ। ਕਈਆਂ ਦੇ ਤਾਂ ਪੱਠੇ ਸੀ ਵੀ ਕਾਰਾਂ ਵਿੱਚ ਆਉਂਦੇ, ਸਾਡਾ ਸਾਈਕਲ ਦੇ ਉੱਤੇ ਸ਼ਹਿਰ ਜਾਣਾ ਸੀ। ਬੁਲਟਾਂ ਦੀ ਗੱਲ ਸਾਡੇ ਉਸ ਰੱਬ ਨੇ, ਬੁਲਟਾਂ ਦੀ ਗੱਲ ਸਾਡੇ ਉਸ ਰੱਬ ਨੇ, ਜਹਾਜ਼ 'ਚ ਬਿਠਾ ਕੇ ਗੋਰਿਆਂ 'ਚ ਬਾੜਤਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਆਂਡੀਆਂ ਗਵਾਂਡੀਆਂ ਦੇ ਕਾਰਡ ਸੀਗੇ ਆਉਂਦੇ, ਸਾਡੇ ਨਾਲ ਗਰੀਬਾਂ ਦੇ ਕੀ ਵੜਦਾ। ਮਾੜੇ ਲੀੜੇ ਪਾ ਕੇ ਕਿਤੇ ਵਿਆਹ 'ਚ ਨਾ ਆ ਜੇ, ਇਸੇ ਗੱਲੋਂ ਜੱਗ ਰਿਹਾ ਡਰਦਾ।
ਚੱਕ ਦੇ ਫੱਟ ਫੱਟ। ਚੱਕ ਦੇ ਫੱਟ।
ਹੁਣ ਸਾਰਾ ਪਿੰਡ ਅੱਬੀ ਅੱਬੀ ਆਖਦਾ, ਹੁਣ ਸਾਰਾ ਪਿੰਡ ਅੱਬੀ ਬਾਈ ਆਖਦਾ।
ਨਾ ਬਈ। ਭੇਜ ਉਹਨੂੰ।
ਫਤਿਹ ਗੜੀਆਂ ਨਾਲ ਗੱਲਾਂ ਮਾਰ 24,000 ਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ। ਗਾਉਣ ਤੇ ਵਜਾਉਣ ਵਾਲੀ ਐਵੇਂ ਸੀਗੀ ਕਰਨੀ, ਪੈਸੇ ਵਜੋਂ ਬੰਦ ਹੋਏ ਰਾਹ ਸੀ। ਗਾਉਣ ਤੇ ਵਜਾਉਣ ਵਾਲੀ ਐਵੇਂ ਸੀਗੀ ਕਰਨੀ, ਪੈਸੇ ਵਜੋਂ ਬੰਦ ਹੋਏ ਰਾਹ ਸੀ। ਆਖਦੇ ਸੀ ਕੋਕਰੀ ਨੂੰ ਗਾਉਣਾ ਨੀ ਆਉਂਦਾ, ਆਖਦੇ ਸੀ ਕੋਕਰੀ ਨੂੰ ਗਾਉਣਾ ਨੀ ਆਉਂਦਾ। ਅੱਜ ਦੇਖ ਲਓ ਸਟੇਜਾਂ ਉੱਤੇ ਮੱਲਾਂ ਮਾਰਦਾ। ਬੰਦਾ ਵੀ ਜੇ ਸਿੱਧਾ ਰਹਿੰਦਾ ਰੱਬ ਨਾਲ ਜੀ, ਰੱਬ ਵੀ ਤਾਂ ਗੁੱਡੀ ਅੰਬਰਾਂ ਤੇ ਚਾੜਦਾ।
ਇਹ ਬਸ ਤਾਂ
ਏ ਇਹਨੇ ਡਰ ਕੱਢਿਆ ਆਪਣਾ, ਠੀਕ ਹੈ ਨਾ? ਤੁਹਾਡੇ ਵਾਂਗ ਨਹੀਂ ਇੱਥੇ ਬੈਠ ਕੇ ਤਾੜੀਆਂ ਮਾਰਨ ਜੋਗਾ ਨਹੀਂ ਹੈਗਾ। ਸਮਝ ਆ ਗਿਆ?
ਹੈਗਾ ਦਮ ਕਿ ਆਓ ਥੱਲੇ।
ਤੂੰ
ਆ ਜਾਓ ਜੇ ਹੈਗਾ ਦਮ ਦਾ ਨਹੀਂ ਨਾ।
ਕਿਸੇ ਦਮ ਨਹੀਂ ਹੈਗਾ ਥੱਲੇ ਹੈਗਾ। ਗੱਲ ਆਓ ਥੱਲੇ।
ਚਾਚਾ ਆ ਜਾ।
ਜੇ ਕਿਸੇ 'ਚ ਹੈਗਾ ਜਿਹੜਾ ਦਮ ਥੱਲੇ।
ਓਏ ਚਾਚਾ।
ਐ ਨਹੀਂ ਕਿਸੇ 'ਚ, ਇਹਨਾਂ ਦੋਹਾਂ ਕੁੜੀਆਂ 'ਚ ਹੀ ਆ। ਆ ਜਾਓ, ਆ ਜਾ।
ਹਾਂਜੀ ma'am, thank you ma'am.
ਇਹ ਭੈੜੀ ਦੁਨੀਆ ਹੁੰਦੀ ਐ ਪੁੱਤ ਖਾਣ ਨੂੰ ਕਿ ਚੰਗਾ ਮਾੜਾ ਬੜਾ ਮਿਲੂਗਾ। ਇਹ ਭੈੜੀ ਦੁਨੀਆ ਹੁੰਦੀ ਐ ਪੁੱਤ ਖਾਣ ਨੂੰ ਕਿ ਚੰਗਾ ਮਾੜਾ ਬੜਾ ਮਿਲੂਗਾ। ਕੋਈ ਖੜੇ ਨਾ ਖੜੇ ਨੀ ਨਾਲ ਤੇਰੇ, ਨੀ ਪਿਓ ਤੇਰਾ ਖੜਾ ਮਿਲੂਗਾ। ਕੋਈ ਖੜੇ ਨਾ ਖੜੇ ਨੀ ਨਾਲ ਤੇਰੇ, ਨੀ ਪਿਓ ਤੇਰਾ ਖੜਾ ਮਿਲੂਗਾ। ਪੈਦਾ ਜੱਗ ਤੇ ਮਿਸਾਲ ਜਾਈਂ ਕਰਕੇ, ਪੈਦਾ ਜੱਗ ਤੇ ਮਿਸਾਲ ਜਾਈਂ ਕਰਕੇ, ਲੋਕੀ ਮੰਗਣ ਧੀਆਂ ਨੂੰ ਫਿਰ ਖੈਰਾਂ 'ਚ, ਲੋਕੀ ਮੰਗਣ ਧੀਆਂ ਨੂੰ ਫਿਰ ਖੈਰਾਂ 'ਚ। ਬਣ ਦੁਰਗਾ ਤੂੰ ਰੱਖੀਂ ਲਾਜ ਪੱਗ ਦੀ, ਬਣ ਦੁਰਗਾ ਤੂੰ ਰੱਖੀਂ ਲਾਜ ਪੱਗ ਦੀ, ਬਣ ਹੀਰ ਨਾ ਰੁਲਾਈਂ ਪੁੱਤ ਪੈਰਾਂ 'ਚ। ਫਕਰ ਕਰਾਂ ਮੈਂ ਬੜਾ ਤੇਰੇ ਤੇ, ਫਕਰ ਕਰਾਂ ਮੈਂ ਬੜਾ ਤੇਰੇ ਤੇ, ਨਾ ਧੀਏ ਨੀਵੀਆਂ ਪਵਾ ਦੀਂ ਮੈਨੂੰ ਗੈਰਾਂ 'ਚ। ਫਕਰ ਕਰਾਂ ਮੈਂ ਬੜਾ ਤੇਰੇ ਤੇ, ਨਾ ਧੀਏ ਨੀਵੀਆਂ ਪਵਾ ਦੀਂ ਮੈਨੂੰ ਗੈਰਾਂ 'ਚ, ਨਾ ਧੀਏ ਨੀਵੀਆਂ ਪਵਾ ਦੀਂ ਮੈਨੂੰ ਗੈਰਾਂ 'ਚ।